ਗੁਰੂ ਨੇ ਆਖਿਆ ਨਾ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਜਿਹੜੇ ਲੋੜਵੰਦ ਸਿੱਖ ਵੀ ਨਾ, ਇਹਨਾਂ ਦਾ ਪਾਤਸ਼ਾਹੀ ਦਾਅਵਾ ਹੈ, ਇਹਨਾਂ ਨੂੰ ਸਾਡੇ ਤੋਂ ਕੋਈ ਨਖੇੜ ਨਹੀਂ ਸਕਦਾ। ਦਸਵੰਧ ਕੱਢੀਏ ਆਪਣਾ ਤੇ ਦਸਵੰਧ ਦੀ ਠੀਕ ਵਰਤੋਂ ਕਰੀਏ। ਸਿੱਧਾ ਹੀ ਕਿਸੇ ਗਰੀਬ ਬੱਚੇ ਦੀ ਫੀਸ ਤਾਰ ਦਿਓ, ਕਿਸੇ ਗਰੀਬ ਧੀ ਦਾ ਵਿਆਹ ਕਰ ਦਿਓ, ਆਨੰਦ ਕਾਰਜ ਕਰ ਦਿਓ, ਸਿੱਧਾ ਹੀ ਕਰ ਦਿਓ। ਜਿਹੜਾ ਵਿਚਕਾਰਲਾ ਕੰਮ ਹੈ, ਹੈਗਾ ਵਾ, ਮੈਨੂੰ ਪਤਾ ਹੈ, ਉਹ ਕਰੀਏ ਨਾ ਆਪਾਂ, ਸਿੱਧੀ ਮਦਦ ਕਰੀਏ, ਮਦਦ ਕਰਕੇ ਗੁਰੂ ਦੀ ਖੁਸ਼ੀ ਲਈਏ। ਜੇ ਆਪਾਂ ਹਜ਼ਾਰ ਰੁਪਈਆ ਦਸਵੰਧ ਕੱਢਾਂਗੇ ਨਾ, ਦਸ ਹਜ਼ਾਰ ਕਮਾ ਰਹੇ ਹਾਂ, ਤੇ ਅਗਲੇ ਮਹੀਨੇ ਅਸੀਂ ਵੀਹ ਹਜ਼ਾਰ ਕਮਾਵਾਂਗੇ। ਤੇ ਜੇ ਦੋ ਹਜ਼ਾਰ ਕੱਢਾਂਗੇ ਤੇ ਗੁਰੂ ਨੇ ਦੋ ਲੱਖ ਬਣਾਉਣਾ ਹੈ। ਭਰੋਸਾ ਤੇ ਕਰੀਏ। ਦਸਵੰਧ ਲੋੜਵੰਦਾਂ ਦੀ ਮਦਦ ਕਰਨ ਦਾ ਹੱਲ ਦਸਵੰਧ ਹੈ। ਹਰ ਸਿੱਖ ਦਸਵੰਧ ਕੱਢੇ ਤੇ ਸਾਰਥਿਕ ਵਰਤੋਂ ਉਹਦੀ ਸਿੱਧੀ ਕਰੇ। ਮੈਂ ਵਿਦੇਸ਼ ਵਾਲੇ ਸਿੱਖਾਂ ਨੂੰ ਵੀ ਆਖਦਾ, ਤੁਸੀਂ ਢੰਗ ਤਰੀਕੇ ਦੇ ਨਾਲ ਸਾਰਾ ਸਿਸਟਮ ਮਦਦ ਕਰੋ। ਸਾਨੂੰ ਵਿਦੇਸ਼ ਵਾਲੇ ਸਿੱਖਾਂ ਤੇ ਬੜਾ ਮਾਣ ਹੈ, ਬੜਾ ਉਹਨਾਂ ਦਾ ਅਦਬ ਹੈ, ਬਹੁਤ ਮਦਦ ਪੰਜਾਬ ਦੇ ਵਿੱਚ ਉਹ ਕਰਦੇ ਨੇ।